ਬੀਤੇ ਪਰਿਵਾਰ ਨੂੰ ਹੈ ਮੁੰਡਿਆਂ ਤੋਂ ਵੱਧ ਮਾਣ ਜਦੋਂ ਜ਼ਿਲ੍ਹੇ ਵਿੱਚ ਆਈ ਫਸੱਟਾਂ ਭਾਵੁਕ ਹੋਏ ਮਾਪਿਆਂ ਦੇ ਨਿਕਲ ਆਏ ਹੰਝੂ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ 12ਵੀਂ ਜਮਾਤ ਦੀਆਂ ਪ੍ਰੀਖਿਆਵਾਂ ਦੇ ਨਤੀਜੇ ਬੀਤੇ ਦਿਨ ਐਲਾਨੇ ਗਏ ਗੱਲ ਜ਼ਿਲ੍ਹਾ ਗੁਰਦਾਸਪੁਰ ਦੀ ਕਰੀਏ ਤਾਂ ਇੱਥੇ ਪੁੱਤਰਾਂ ਦੀ ਬਜਾਏ ਧੀਆਂ ਦੀ ਕਾਰਗੁਜ਼ਾਰੀ ਵਧੀਆ ਰਹੀ ਪਹਿਲੀਆਂ 4 ਪੁਜੀਸ਼ਨਾਂ ਤੇ ਲੜਕੀਆਂ ਵੱਲੋਂ ਕਬਜ਼ਾ ਜਮਾਇਆ ਗਿਆ ਪਰ ਜ਼ਿਲ੍ਹਾ ਗੁਰਦਾਸਪੁਰ ਵਿੱਚ ਪਹਿਲਾ ਅਤੇ ਸੂਬੇ ਵਿੱਚ ਚੌਥਾ ਰੈਂਕ ਹਾਸਲ ਕਰਨ ਵਾਲੀ ਲੜਕੀ ਪਰਮਿੰਦਰ ਕੌਰ ਨੇ ਆਪਣੇ ਪਰਿਵਾਰ ਵਿੱਚ ਪੁੱਤਰ ਦੀ ਕਮੀ ਦਾ ਅਫਸੋਸ ਆਪਣੀ ਸਫਲਤਾ ਅੱਗੇ ਛੋਟਾ ਕਰ ਦਿੱਤਾ ਹੈ। ਦੋਤੀਆਂ ਵਾਲੇ ਉਸਦੇ ਮਾਪਿਆਂ ਦਾ ਪੁੱਤਰ ਨਾ ਹੋਣ ਦਾ ਅਫਸੋਸ ਤੀ ਵੱਲੋਂ ਗੱਡੇ ਗਏ ਸਫਲਤਾ ਦੇ ਚੰਡਿਆਂ ਦੇ ਅੱਗੇ ਬੋਨਾ ਹੋ ਗਿਆ ਹੈ। ਪਰਮਿੰਦਰ ਦੇ ਮਾਪਿਆਂ ਨੂੰ ਆਪਣੀ ਧੀ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਜਿਸ ਨੇ ਸੂਬੇ ਵਿੱਚ ਉਹਨਾਂ ਦਾ ਨਾਮ ਰੋਸ਼ਨ ਕਰ ਦਿਖਾਇਆ ਹੈ। ਸ੍ਰੀ ਗੁਰੂ ਨਾਨਕ ਅਕੈਡਮੀ ਕੰਡਿਆਲ ਵਿੱਚ ਸੁਪਰ ਮੈਡੀਕਲ ਦੀ ਵਿਦਿਆਰਥਣ ਰਹੀ ਪਰਮਿੰਦਰ ਕੌਰ ਨੇ 500 ਵਿੱਚੋਂ 497 ਅੰਕ ਹਾਸਲ ਕਰਕੇ ਜ਼ਿਲ੍ਹੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ ਅਤੇ ਉਹ ਸਫਲਤਾ ਦੀ ਇਸ ਕਹਾਣੀ ਨੂੰ ਅੱਗੇ ਵਧਾਉਣ ਦੀ ਤਿਆਰੀ ਵੀ ਕਰ ਰਹੀ ਹੈ ਡਾਕਟਰ ਬਣਨ ਦਾ ਸੁਪਨਾ ਸਜਾਉਣ ਵਾਲੀ ਪਰਮਿੰਦਰ ਕੌਰ ਦੇ ਮਾਪਿਆਂ ਨਾਲ ਜਦੋਂ ਅਸੀਂ ਗੱਲ ਕਰਨਾ ਚਾਹੀ ਤਾਂ ਤੀ ਦੀ ਸਫਲਤਾ ਦੀ ਕਹਾਣੀ ਬਿਆਨ ਕਰਦਿਆਂ ਉਹਨਾਂ ਦੀਆਂ ਅੱਖਾਂ ਪਰ ਆਈਆਂ ਮੁੰਡੇ ਬਹੁਤ ਲਾਇਕ ਹੁੰਦੇ ਨੇ ਕੁੜੀਆਂ ਲਾਇਕ ਨਹੀਂ ਹੁੰਦੀਆਂ ਤੇ ਸਾਡੇ ਪੁੱਤ ਦੇ ਹੱਲੇ ਇਹਨਾਂ ਪੁੱਤਾਂ ਦੇ ਸਾਡਾ ਨਾਮ ਰੌਸ਼ਨ ਕੀਤਾ ਮੈਂ ਸਾਰੇ ਨਹੀਂ ਕਿਹਾ ਤੀਜਾ ਨਾ ਵਰਤ ਵਰ ਪਿਆਰ ਕਰੋ ਤੁਹਾਨੂੰ ਅੱਗੇ ਆਉਣ ਦਿਓ ਤਾਂ ਕਿ ਸਾਡਾ ਸਾਰੇ ਪਰਿਵਾਰ ਦਾ ਨਾਮ ਰੌਸ਼ਨ ਕਰ ਸਕਣ ਜਿੱਤੀਆਂ ਨੇ ਮੇਰੇ ਪੁੱਤ ਨੇ ਮੈਂ ਇਹ ਕਹਿਣਾ ਚਾਹੁੰਦਾ ਮੇਰੇ ਸਕੂਲ ਦਾ ਵੀ ਬਹੁਤ ਜ਼ਿਆਦਾ ਹੱਥ ਮੇਰੇ ਉੱਤੇ ਹੈਗਾ ਔਰ ਸਾਡੇ ਜੇ ਸਰ ਰਾਜਵੀਰ ਸਾਹਿਬ ਜਿਨ੍ਹਾਂ ਨੇ ਇਹਨਾਂ ਨੂੰ ਮਤਲਬ ਪੂਰਾ ਸਾਲ 2 ਸਾਲ ਮਤਲਬ ਬਿਨਾ ਕਿਸੇ ਜਿਹਨੂੰ ਕਹਿੰਦੇ ਆ ਲਾਲਚ ਤੋਂ ਵੀ ਇਹਨਾਂ ਨੂੰ ਪੜਾਇਆ ਨੇਤੀ ਅੱਜ ਕੱਲ ਕੋਈ ਕਿਸੇ ਨੂੰ ਪੜਾਉਂਦਾ ਨਹੀਂ ਨਾ ਸਰ ਨੇ ਬੜੀ ਮਿਹਨਤ ਕਰਵਾ ਕੇ ਇਹਨਾਂ ਨੂੰ ਬੇਟੀਆਂ ਨੂੰ ਅੱਗੇ ਲਿਆਂਦਾ ਵਾ ਤੇ ਮੇਰੀ ਮੈਸੇਜ ਜੋ ਕਿ ਦਿਨ ਰਾਤ ਇਹਨਾਂ ਦੇ ਨਾਲ ਰਹਿੰਦੀ ਰਹੀ ਆ ਜੇ ਰਾਤ ਨੂੰ ਜਾਗਦੀਆਂ ਤੇ ਰਾਤ ਨੂੰ ਜਾਗਦੀ ਰਹੀ ਆ ਤੇ ਜੇ ਦਿਨੇ ਆ ਤੇ ਦਿਨੇ ਵੀ ਸਾਰੇ ਕੰਮ त्याग ਕੇ ਇਹਨਾਂ ਨਾਲ ਸਾਥ ਦਿੱਤਾ ਮੇਰੀ ਮੈਸੇਜ ਨੇ ਬਹੁਤ ਸਾਥ ਦਿੱਤਾ ਨਾਲ ਤੇ ਡਾਕਟਰ ਬਣ ਕੇ ਦੁਨੀਆ ਦੀ ਸੇਵਾ ਕਰਨਾ ਚਾਹੁੰਦੀ ਆ ਮੈਂ ਪਰਮਾਤਮਾ ਜੀ ਅਰਦਾਸ ਕਰਦਾ ਵਾਂ ਪਰਮਾਤਮਾ ਜੀ ਦੀ ਖੁਆਇਸ਼ ਕੂਰੀ ਪੂਰੀ ਕਰੇ ਤੇ ਨੂੰ ਜਰੂਰ ਇਹਦੇ ਮਕਾਮ ਤੇ ਪਹੁੰਚਾ ਦੇ ਅੱਜ ਤੇ ਮਾਲਕ ਦਾ ਸ਼ੁਕਰ ਕਰਦੇ ਪ੍ਰਮਾਤਮਾ ਦਾ ਕਿ ਸਾਡੇ ਬੱਚੇ ਨੇ ਸਾਡਾ ਨਾਮ ਰੋਸ਼ਨ ਕੀਤਾ ਬਹੁਤ ਖੁਸ਼ੀ ਹੁਣ ਪਤਈਆ ਅੱਜ ਕੱਲ ਬੇਟਾ ਵੀ ਇੱਕ ਹੋਣਾ ਚਾਹੀਦਾ ਪਰ ਅਸੀਂ ਕਦੀ ਤੋਂ ਨਹੀਂ ਮਹਿਸੂਸ ਸੀ ਸਾਡੇ ਬੱਚਿਆਂ ਨੇ ਸਾਨੂੰ ਹੋਣ ਦਿੱਤੀ ਕਿ ਸਾਡਾ ਕੋਈ ਬੇਟਾ ਨਹੀਂ ਹੈਗਾ ਤੇ ਗਾਂਵ 'ਚ ਸਾਡੇ ਸਤੇ ਨਾਮ ਰੋਸ਼ਨ ਕਰਦਿਆਂ ਰਹਿਣ ਗਿਆ ਸਾਨੂੰ ਬਹੁਤ ਮਾਣ ਆਪਣੇ ਬੱਚਿਆਂ ਤੋਂ ਬਹੁਤ ਜ਼ਿਆਦਾ ਮਾਣ ਸਾਰੇ ਖੁਸ਼ ਨੇ ਸਾਰੇ ਰਿਸ਼ਤੇਦਾਰ ਬਹੁਤ ਖੁਸ਼ ਨੇ ਸਾਨੂੰ ਇੰਨੀ ਖੁਸ਼ੀ ਆ ਸਾਨੂੰ ਕਦੇ ਹੁਣ ਆਪਣੇ ਕਦੀ ਵੀ ਇਹ ਨਹੀਂ ਮਹਿਸੂਸ ਹੈ ਕਿ ਸਾਡਾ ਬੇਟਾ ਨਹੀਂ ਸਾਡਾ ਸਾਡੇ ਬੱਚੇ ਕਹਿੰਦੇ ਕਿ ਅਸੀਂ ਮੰਮਾ ਤੁਹਾਡਾ ਕਰਾਂਗੇ ਨਾ ਰੋਸ਼ਨ ਸਾਡਾ ਹਰ ਥਾਂ ਤੇ ਕਰਦੇ ਵੀ ਪਏ ਬੱਚੇ ਸ਼ੁਕਰਮਾਲਿਕ ਦੀ ਕਿਰਪਾ ਹੋਈ ਤੇ ਮੇਰੇ ਬੱਚਾ ਨੇ ਨਾਮ ਰੋਸ਼ਨ ਕੀਤਾ ਅਸੀਂ ਆਪਣੇ ਬੱਚਿਆਂ ਨੂੰ ਪੂਰੀ ਸਪੋਰਟ ਕਰਾਂਗੇ ਹਰ ਥਾਂ ਤੇ ਉਹਨਾਂ ਦੇ ਨਾਲ ਕੱਲ ਹੀ ਸਾਡੇ 12ਵੇਂ ਜਮਾਤ ਦਾ ਜਿਹੜਾ ਨਤੀਜਾ ਹੈ ਉਹ ਜਾਰੀ ਕੀਤਾ ਗਿਆ ਹੈ ਮੈਰਿਟ ਲਿਸਟ ਜਾਰੀ ਕੀਤੀ ਗਈ ਸੀ ਜਿਸ ਵਿੱਚੋਂ ਮੈਂ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ ਤੇ ਪੂਰੇ ਪੰਜਾਬ ਵਿੱਚੋਂ ਚੌਥਾ ਸਥਾਨ ਹਾਸਲ ਕੀਤਾ ਹੈ ਤੇ ਇਸ ਸਬੰਧੀ ਮੇਰੇ ਸਾਰੇ ਟੀਚਰਸ ਵੀ ਬਹੁਤ ਖੁਸ਼ ਹਨ ਅਤੇ ਮੇਰੇ ਪ੍ਰਿੰਸੀਪਲ ਸਰਵਿਸ ਜਿਹੜੇ ਉਹ ਸਾਨੂੰ ਜਿਹੜੇ ਮੁਬਾਰਕਬਾਦ ਦੇਣ ਵਾਸਤੇ ਆਏ ਸਨ ਇਹ ਤਾਂ ਸਾਰੇ ਮਤਲਬ ਸਾਰਿਆਂ ਦਾ ਕੋਆਰਡੀਨੇਸ਼ਨ ਹੀ ਹੁੰਦਾ ਹੈ ਬਟ ਜਦੋਂ ਅਸੀਂ ਸਕੂਲ ਹੁੰਨੇ ਆ ਤਾਂ ਉਸ ਵਕਤ ਸਾਡੇ ਪੇਰੈਂਟਸ ਸਾਡੇ ਜਿਹੜੇ ਟੀਚਰਸ ਨੇ ਉਹ ਸਾਡਾ ਸਾਥ ਦਿੰਦੇ ਨੇ ਜਦੋਂ ਅਸੀਂ ਘਰ ਵਿੱਚ ਹੁੰਦੇ ਆ ਤੇ ਸਾਡੇ ਪੇਰੈਂਟਸ ਸਾਡਾ ਬਹੁਤ ਜਿਹੜਾ ਉਹ ਸਾਡਾ ਮਤਲਬ ਹੈਲਪ ਕਰਦੇ ਨੇ ਸਾਨੂੰ ਮੋਟੀਵੇਟ ਕਰਦੇ ਨੇ ਅ ਬੱਚਿਆਂ ਜਿਹੜੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਤੇ ਸਾਨੂੰ ਮਤਲਬ ਕਿ ਇਹੀ ਮੈਂ ਆਪ ਆਪ ਵੀ ਸਾਰਾ ਮਤਲਬ ਆਪਣੀ ਮਿਹਨਤ ਕਰਦੀ ਆ ਤੇ ਇਹੀ ਦੱਸਣਾ ਚਾਹੁੰਦੀ ਆ ਕਿ ਬੱਚੇ ਜਿਹੜੇ ਬੱਚੀਆਂ ਵੀ ਜੜੀਆਂ ਨੇ ਉਹ ਬਹੁਤ ਕੁਝ ਕਰ ਸਕਦੀਆਂ ਨੇ ਜਸ ਜਿਹੜੇ ਬੱਚੇ ਨਹੀਂ ਕਰ ਸਕਦੇ ਜਿਹੜੇ ਮੁੰਡੇ ਨਹੀਂ ਕਰ ਸਕਦੇ ਉਹ ਕੁੜੀਆਂ ਕਰ ਸਕਦੀਆਂ ਨੇ ਅੱਜ ਕੱਲ ਤਿਆਂ ਹਰ ਇੱਕ ਮੁਕਾਮ ਹਾਸਲ ਕਰ ਰਹੀਆਂ ਨੇ ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਮੇਰੇ ਪੇਰੈਂਟਸ ਜਿਹੜੇ ਨੇ ਉਹਨਾਂ ਨੇ ਸਾਨੂੰ ਮੁੰਡਿਆਂ ਵਾਂਗ ਰੱਖਿਆ ਕਦੀ ਨਹੀਂ ਸਾਨੂੰ ਸਮਝਣ ਦਿੱਤਾ ਕਿ ਅਸੀਂ ਅਸੀਂ ਕੁੜੀਆਂ ਆ ਸਾਨੂੰ ਉਹਨਾਂ ਵਾਂਗ ਰੱਖਿਆ ਤੇ ਇਹੀ ਸਾਰੇ ਲਈ ਮਿਸਾਲ ਕਾਇਮ ਕਰਨਾ ਚਾਹੁੰਦੀ ਆ ਮੇਰੀ ਇੱਕ ਛੋਟੀ ਭੈਣ ਜੋ ਕਿ 10ਵੀਂ ਜਮਾਤ ਦਾ ਉਸਦਾ ਵੀ ਨਤੀਜਾ ਆਉਣ ਵਾਲਾ ਹੈ ਤੇ ਉਹ 11ਵੀਂ ਜਮਾਤ ਦੇ ਚੁਣੇਗੇ ਪਰ ਉਹ ਸਾਡੇ ਸਾਥ ਦਿੰਦੇ ਨੇ ਤੇ ਸਾਨੂੰ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਵੀ ਉਹਨਾਂ ਨੂੰ ਮੁੰਡੇ ਬਣ ਕੇ ਦਿਖਾਈਏ